ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਹੈ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਵਾਪਸ ਆ ਗਏ ਸਨ, ਧੰਨ ਗੁਰੂ ਨਾਨਕ ਦੇਵ ਜੀ ਜਦੋਂ ਰਾਤ ਦਾ ਸਵਾ ਪਹਿਰ ਰਹਿ ਜਾਂਦਾ ਤਾਂ ਉਹ ਜਾਗ ਪੈਂਦੇ ਤੇ ਇਸ਼ਨਾਨ ਕਰਨ ਦੇ ਲਈ ਰਾਵੀ ਨਦੀ ਦੇ ਕੰਢੇ ਉੱਤੇ ਆ ਜਾਇਆ ਕਰਦੇ ਸਨ। ਫਿਰ ਉੱਥੇ ਹੀ ਬੈਠ ਕੇ ਰਾਵੀ ਨਦੀ ਦੇ ਕਿਨਾਰੇ ਗੁਰੂ ਜੀ ਅਕਾਲ ਪੁਰਖ ਦੀ ਭਗਤੀ ਦੇ ਵਿੱਚ ਆਪਣਾ ਧਿਆਨ ਲਗਾਇਆ ਕਰਦੇ ਸਨ। ਤੇ ਜਦੋਂ ਰਾਤ 4 ਘੜੀਆਂ ਰਹਿ ਜਾਂਦੀ ਤਾਂ ਪਾਤਸ਼ਾਹ ਧਰਮਸ਼ਾਲਾ ਵਿੱਚ ਆ ਕੇ ਉੱਥੇ ਅਕਾਲ ਪੁਰਖ ਦੇ ਸੁੰਦਰ ਕੀਰਤਨ ਕਰਿਆ ਕਰਦੇ, ਪ੍ਰਮਾਤਮਾ ਦੀ ਸਿਫਤ ਸਲਾਹ ਦੇ ਬਾਰੇ ਦੱਸਿਆ ਕਰਦੇ। ਪਾਤਸ਼ਾਹ ਦਾ ਇਹ ਕੀਰਤਨ ਸੁਣਨ ਦੇ ਲਈ ਬਹੁਤ ਸਾਰੀ ਸੰਗਤ ਵੀ ਉਸ ਵੇਲੇ ਉੱਥੇ ਪਹੁੰਚਿਆ ਕਰਦੀ ਸੀ। ਇਸੇ ਹੀ ਸੰਗਤ ਦੇ ਵਿੱਚ ਇੱਕ ਭਾਈ ਸੈਦੋ ਘਿਓ ਨਾਂ ਦਾ ਸਿੱਖ ਆਇਆ ਕਰਦਾ ਸੀ। ਕਈ ਦਿਨ ਉਹ ਪਾਤਸ਼ਾਹ ਦੀ ਸੇਵਾ ਕਰਦਾ ਰਿਹਾ। ਪਾਤਸ਼ਾਹ ਜਦੋਂ ਰਾਤ ਨੂੰ ਰਾਵੀ ਨਦੀ ਤੇ ਜਾਂਦੇ ਤਾਂ ਵੀ ਉਹ ਪਾਤਸ਼ਾਹ ਦੇ ਉੱਤੇ ਨਜ਼ਰ ਰੱਖਿਆ ਕਰਦਾ ਸੀ। ਜਦੋਂ ਕੁਝ ਦਿਨ ਬੀਤ ਗਏ ਤਾਂ ਉਸਨੇ ਸੋਚਿਆ ਕਿ ਧੰਨ ਗੁਰੂ ਨਾਨਕ ਦੇਵ ਜੀ ਰਾਵੀ ਨਦੀ ਦੇ ਉੱਪਰ ਜਾਂਦੇ ਹਨ ਤੇ ਉੱਥੇ ਜਾ ਕੇ ਵਰੁਣ ਦੇਵਤਾ ਜਾਂ ਖਵਾਜਾ ਪੀਰ, ਜਿਸ ਨੂੰ ਪਾਣੀ ਦਾ ਦੇਵਤਾ ਕਿਹਾ ਜਾਂਦਾ ਹੈ, ਉਸ ਦੀ ਪੂਜਾ ਕਰਦੇ ਹਨ ਤੇ ਵਰੁਣ ਦੇਵਤਾ ਤੋਂ ਜੋ ਆਪਣੇ ਮਨ ਭਾਉਂਦੀ ਚੀਜ਼ ਹੁੰਦੀ ਹੈ ਉਹ ਵਰੁਣ ਦੇਵਤਾ ਤੋਂ ਮੰਗ ਲੈਂਦੇ ਹਨ। ਇਹ ਇੱਕ ਭਰਮ ਹੋ ਗਿਆ ਸੀ ਭਾਈ ਸੈਦੋ ਘਿਓ ਨੂੰ। ਉਹ ਸੋਚਦਾ ਸੀ ਕਿ ਪਾਣੀ ਦੇ ਦੇਵਤਾ ਦੀ ਪੂਜਾ ਕਰਨ ਦੇ ਨਾਲ ਹੀ ਧੰਨ ਗੁਰੂ ਨਾਨਕ ਦੇਵ ਜੀ ਦੇ ਵਿੱਚ ਇੰਨੀ ਸ਼ਕਤੀ ਵਧੀ ਹੈ ਤੇ ਉਹਨਾਂ ਦੀ ਜੋ ਮਹਿਮਾ ਹੈ ਇਸੇ ਕਰਕੇ ਹੀ ਚਾਰੇ ਪਾਸੇ ਹੁੰਦੀ ਹੈ। ਸੈਦੋ ਘਿਓ ਹੁਣ ਆਪਣੇ ਮਨ ਦੇ ਅੰਦਰ ਸੋਚਦਾ ਹੈ ਕਿ ਕਿਉਂ ਨਾ ਪਾਣੀ ਦੇ ਦੇਵਤਾ ਦੀ ਮੈਂ ਵੀ ਪੂਜਾ ਕਰਾਂ ਅਤੇ ਮੇਰੇ ਵਿੱਚ ਵੀ ਗੁਰੂ ਨਾਨਕ ਦੇਵ ਜੀ ਦੇ ਵਾਂਗੂ ਸ਼ਕਤੀਆਂ ਆ ਜਾਣਗੀਆਂ। ਫਿਰ ਉਹ ਇਸੇ ਤਰ੍ਹਾਂ ਹੀ ਕਰਦਾ ਹੈ। ਜਦੋਂ ਅਗਲੀ ਰਾਤ ਸਵਾ ਪਹਿਰ ਰਹਿ ਜਾਂਦੀ ਹੈ ਤਾਂ ਉਹ ਉੱਠ ਕੇ ਰਾਵੀ ਨਦੀ ਦੇ ਵੱਲ ਚੱਲ ਪੈਂਦਾ ਹੈ ਤੇ ਸੈਦੋ ਘਿਓ ਨੂੰ ਜਾਂਦਿਆਂ ਹੋਇਆਂ ਰਸਤੇ ਵਿੱਚ ਇੱਕ ਵਿਅਕਤੀ ਮਿਲਦਾ ਹੈ ਜਿਸ ਦੇ ਹੱਥ ਵਿੱਚ ਇੱਕ ਮੱਸੀ ਫੜੀ ਹੋਈ ਸੀ ਤੇ ਉਹ ਸੈਦੋ ਘਿਓ ਨੂੰ ਪੁੱਛਦਾ ਹੈ, ਭਾਈ ਇੰਨੇ ਰਾਤ ਦੇ ਹਨੇਰੇ ਵਿੱਚ ਤੂੰ ਕਿੱਥੇ ਜਾ ਰਿਹਾ ਹੈ? ਤੇ ਸੈਦਾ ਕਹਿੰਦਾ ਹੈ ਕਿ ਮੈਂ ਜੀ ਖਵਾਜੇ ਪੀਰ ਦੀ ਪੂਜਾ ਕਰਨ ਚੱਲਿਆ ਹਾਂ। ਸਾਡਾ ਜੋ ਗੁਰੂ ਹੈ ਉਹਨਾਂ ਨੇ ਸਾਰੀ ਵਡਿਆਈ ਇਸ ਖਵਾਜੇ ਪੀਰ ਤੋਂ ਹੀ ਪਾਈ ਹੈ। ਫਿਰ ਸੈਦੋ ਘਿਓ ਨੇ ਪੁੱਛਿਆ ਕਿ ਤੂੰ ਕੌਣ ਹੈ, ਤੂੰ ਕੋਈ ਚੋਰ ਹੈ ਜਾਂ ਸਿੱਖ ਹੈ? ਫਿਰ ਉਸ ਵਿਅਕਤੀ ਨੇ ਜਵਾਬ ਦਿੱਤਾ ਕਿ ਮੈਂ ਸਾਰੀ ਪਾਣੀ ਦੀਆਂ ਨਦੀਆਂ ਦਾ ਦੇਵਤਾ ਹਾਂ ਤੇ ਮੇਰਾ ਨਾਮ ਵਰੁਣ ਹੈ। ਤੇ ਉਹ ਕਹਿੰਦਾ ਕਿ ਮੈਂ ਹਰ ਰੋਜ਼ ਧੰਨ ਗੁਰੂ ਨਾਨਕ ਦੇਵ ਜੀ ਦੀ ਪੂਜਾ ਕਰਨ ਦੇ ਲਈ ਜਾਂਦਾ ਹਾਂ ਤੇ ਗੁਰੂ ਦੇ ਦਰਸ਼ਨ ਕਰਕੇ ਵਾਪਸ ਆ ਜਾਂਦਾ ਹਾਂ। ਵਰੁਣ ਦੇਵਤਾ ਦੇ ਮੂੰਹੋਂ ਇਹ ਗੱਲ ਸੁਣ ਕੇ ਸੈਦੋ ਘਿਓ ਬਹੁਤ ਜ਼ਿਆਦਾ ਹੈਰਾਨ ਹੋਇਆ। ਤਾਂ ਸੈਦੋ ਘਿਓ ਵਰੁਣ ਦੇਵਤਾ ਨੂੰ ਕਹਿੰਦਾ ਕਿ ਮੈਂ ਤਾਂ ਇਹ ਸੋਚਿਆ ਸੀ ਆਪਣੇ ਮਨ ਦੇ ਅੰਦਰ ਕਿ ਗੁਰੂ ਜੀ ਤੁਹਾਡੀ ਪੂਜਾ ਕਰਦੇ ਹਨ ਤਾਂ ਹੀ ਉਹਨਾਂ ਦੇ ਅੰਦਰ ਇੰਨੀ ਜ਼ਿਆਦਾ ਸ਼ਕਤੀ ਪੈਦਾ ਹੋ ਚੁੱਕੀ ਹੈ ਤੇ ਉਹਨਾਂ ਨੇ ਸਾਰੀਆਂ ਰਿੱਧੀਆਂ ਸਿੱਧੀਆਂ ਤੁਹਾਡੇ ਕੋਲੋਂ ਹੀ ਲਈਆਂ ਹਨ ਤੇ ਮੈਂ ਤਾਂ ਇਹੀ ਸੋਚ ਆਪਣੇ ਮਨ ਦੇ ਅੰਦਰ ਵਸਾਈ ਹੋਈ ਸੀ ਤੇ ਇਹੀ ਸੋਚ ਲੈ ਕੇ ਮੈਂ ਤੁਹਾਡੀ ਪੂਜਾ ਕਰਨ ਦੇ ਲਈ ਚੱਲ ਪਿਆ ਸੀ ਤੇ ਤੁਸੀਂ ਤਾਂ ਮਿਲ ਕੇ ਸਾਰਾ ਕੁਝ ਹੀ ਬਦਲ ਦਿੱਤਾ ਹੈ। ਸੈਦੋ ਦੀ ਇਹ ਗੱਲ ਸੁਣ ਕੇ ਵਰੁਣ ਦੇਵਤਾ ਨੇ ਕਿਹਾ, ਤੂੰ ਗੁਰੂ ਨੂੰ ਗੁਣਾਂ ਦੀ ਖਾਣ ਜਾਣ, ਉਹਨਾਂ ਨੇ ਤਾਂ ਲੋਕਾਂ ਦੀ ਭਲਾਈ ਦੇ ਲਈ ਹੀ ਅਕਾਲ ਪੁਰਖ ਦਾ ਰੂਪ ਧਾਰਿਆ ਹੈ। ਤੇ ਵਰੁਣ ਦੇਵਤਾ ਨੇ ਕਿਹਾ ਕਿ ਤੂੰ ਆਪਣੇ ਮਨ ਦੇ ਅੰਦਰ ਸਰਧਾ ਧਾਰ ਕੇ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰ, ਕਿਸੇ ਵੀ ਵਹਿਮਾਂ ਭਰਮਾਂ ਦੇ ਵਿੱਚ ਤੂੰ ਨਾ ਪੈ। ਵਰੁਣ ਦੇਵਤਿਆਂ ਦੀਆਂ ਇਹ ਗੱਲਾਂ ਸੁਣਨ ਤੋਂ ਬਾਅਦ ਸੈਦੋ ਘਿਓ ਤੁਰੰਤ ਹੀ ਉੱਥੇ ਚਲਿਆ ਗਿਆ ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਆਪਣਾ ਆਸਣ ਲਗਾ ਕੇ ਬੈਠੇ ਹੋਏ ਸਨ। ਧੰਨ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਸੈਦੋ ਘਿਓ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਬੈਠ ਗਿਆ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਨੇ ਸੈਦੋ ਘਿਓ ਨੂੰ ਆਪਣੇ ਪਾਸ ਬੈਠਾ ਹੋਇਆ ਦੇਖਿਆ ਤਾਂ ਜਾਣੀ ਜਾਣ ਸਤਿਗੁਰ ਕਹਿੰਦੇ ਕਿ ਭਾਈ, ਤੂੰ ਅੱਧੀ ਰਾਤ ਨੂੰ ਕੀ ਕਰਨ ਆਇਆ ਹੈ? ਅੱਗੇ ਤਾਂ ਤੂੰ ਦਿਨ ਚੜ੍ਹੇ ਆਇਆ ਕਰਦਾ ਸੀ। ਤੇ ਫਿਰ ਸੈਦੋ ਨੇ ਗੁਰੂ ਨਾਨਕ ਦੇਵ ਜੀ ਦੇ ਇਹ ਬਚਨ ਸੁਣਨ ਤੋਂ ਬਾਅਦ ਕਿਹਾ ਕਿ ਹੇ ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਜੀ, ਮੈਂ ਤੁਹਾਡੀ ਮਹਿਮਾ ਦਾ ਭੇਤ ਨਹੀਂ ਸੀ ਪਾ ਸਕਿਆ। ਮੈਂ ਮੂਰਖ ਅਣਜਾਣੇ ਵਿੱਚ ਭਟਕ ਗਿਆ ਸੀ ਤੇ ਹੁਣ ਮੈਂ ਤੁਹਾਡੇ ਵੱਡੇ ਪ੍ਰਤਾਪ ਨੂੰ ਜਾਣ ਲਿਆ ਹੈ। ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਸੈਦੋ ਘਿਓ ਦੀ ਇਹ ਗੱਲ ਸੁਣਨ ਤੋਂ ਬਾਅਦ ਇੱਕ ਗੁਰਬਾਣੀ ਦਾ ਵਚਨ ਸੁਣਾਇਆ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਨਾਮ ਨਾ ਜਾਣਿਆ RAM ਕਾ, ਮੁੜ ਫਿਰ ਪਾਛੇ ਪਛਤਾਏ ਰੇ। ਇਸ ਸ਼ਬਦ ਤੋਂ ਭਾਵ ਸੀ ਕਿ ਭਾਈ ਸੈਦੋ ਦੇਖ, ਇਹ ਜੋ ਸੰਸਾਰ ਹੈ, ਰਾਤ ਦੇ ਵੇਲੇ ਪੂਰਨ ਤੌਰ ਤੇ ਸੌਂ ਜਾਂਦੇ ਹਨ ਤੇ ਜਦੋਂ ਦਿਨ ਆਉਂਦਾ ਹੈ ਉਦੋਂ ਆਪਣੇ ਕੰਮਾਂ ਕਾਰਾਂ ਖਾਣ ਪੀਣ ਦੇ ਵਿੱਚ ਲੰਘਾ ਦਿੰਦੇ ਹਨ। ਤੇ ਮਨੁੱਖ ਦੇ ਜੋ ਸਾਹ ਹਨ ਇਹ ਹੀਰਿਆਂ ਵਰਗੇ ਹਨ ਤੇ ਲੋਕ ਇਸ ਨੂੰ ਆਪਣੇ ਕੌਡੀਆਂ ਬਦਲੇ ਗਵਾ ਰਹੇ ਹਨ ਤੇ ਆਪਣੇ ਜੀਵਨ ਦੇ ਵਿੱਚ ਉਹ ਅਕਾਲ ਪੁਰਖ ਦਾ ਨਾਮ ਨਹੀਂ ਧਿਆਉਂਦਾ ਤੇ ਅੰਤ ਸਮੇਂ ਜਾ ਕੇ ਫਿਰ ਉਹ ਪਛਤਾਉਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਲੋਕ ਪਾਪ ਕਰਕੇ ਪੈਸੇ ਇਕੱਠੇ ਕਰਦੇ ਹਨ ਤੇ ਪੈਸੇ ਨੂੰ ਹੀ ਸਾਰੇ ਚਾਹੁੰਦੇ ਹਨ, ਪਰ ਜੋ ਨਾਮ ਦੀ ਕਮਾਈ ਹੈ ਉਸ ਨੂੰ ਕੋਈ ਨਹੀਂ ਚਾਹੁੰਦਾ ਤੇ ਜੋ ਆਪਣਾ ਮਨੁੱਖਾ ਜੀਵਨ ਹੈ ਉਸ ਨੂੰ ਖਰਾਬ ਕਰ ਲੈਂਦਾ ਹੈ। ਉਸ ਅਕਾਲ ਪੁਰਖ ਨੇ ਇਹ ਜੋ ਜਗਤ ਬਣਾਇਆ ਹੈ ਉਹ ਇਸ ਦਾ ਫੈਸਲਾ ਆਦਮੀ ਦੇ ਕਰਮਾਂ ਉੱਤੇ ਹੀ ਕਰਦਾ ਹੈ। ਪਾਤਸ਼ਾਹ ਦਾ ਇਹ ਉਪਦੇਸ਼ ਸੁਣਨ ਤੋਂ ਬਾਅਦ ਭਾਈ ਸੈਦੋ ਘਿਓ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਢਹਿ ਪਿਆ ਤੇ ਪਾਤਸ਼ਾਹ ਤੋਂ ਮਾਫੀ ਮੰਗੀ ਤੇ ਮੁੜ ਕੇ ਉਸ ਨੇ ਗੁਰੂ ਨਾਨਕ ਦੇਵ ਜੀ ਦੀ ਸੰਗਤ ਦੇ ਵਿੱਚ ਆਉਣਾ ਸ਼ੁਰੂ ਕਰ ਦਿੱਤਾ ਤੇ ਪਾਤਸ਼ਾਹ ਦੀ ਅਣਥੱਕ ਸੇਵਾ ਕਰਨ ਲੱਗਾ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ। ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦੇ ਹਾਂ, ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।